15 ਕਿਲੋ ਮੈਂਹ ਚਵਾਊਗੀ ਜੀ।
ਆਹ ਵੇਖੋ ਜੀ, ਦੁੱਧ 15 ਕਿਲੋ ਚਵਾਈ ਜਾਊਗੀ।
ਹਾਂਜੀ।
ਤੇ ਲੇਵਾ ਅਜੇ ਹੋਰ ਤਿਆਰ ਕਰਨਾ।
ਆਂਦੇ ਹੱਥ ਇੱਧਰ ਦੇਖੋ ਵੀਰ ਜੀ, ਥਲਕ ਥਲਕ ਕਰਦੀ ਕਿੰਨੀ।
ਆਹਾ।
ਮੁੱਲ ਜਿਹੜੇ ਹਿਸਾਬ ਮੈਂ ਵਾ 1.25 ਲੱਖ ਦੀ ਮੈਂਹ ਵਾ, ਦੇ ਹਿਸਾਬ ਨਾਲ ਦਵਾਂਗੇ ਭਰਾ ਕੇ।
ਚਲੋ।
95 ਦੀ ਮੈਂਹ ਦੇ ਦਾਂਗੇ ਵੀਰੇ।
ਸਿਰਫ?
ਹਾਂਜੀ, ਬਿਲਕੁਲ ਇਕੱਲੇ 95,000 ਦੀ ਮੈਂਹ ਦੇ ਦਾਂਗੇ।
ਕੱਲੇ 95,000 ਦੀ?
95 ਦੀ ਮੈਂਹ ਦੇ ਦਾਂਗੇ।
ਲਓ ਜੀ।
ਉਹ ਚੋਂ ਵੀ ਦੋ ਛੋੜ ਕਰ ਦਾਂਗੇ।
ਲਓ ਜੀ, 93।
93 ਦੀ।
ਮੈਂ ਕਹਿੰਦਾ ਹੋਰ ਕਰਦੇ ਫਿਰ।
92 ਦੀ।
90 ਦੀ ਜਾਣ ਦੇ ਫਿਰ।
ਜਾਣ ਦੋ, ਵੇਖੀ ਜਾਊ, 500 ਚੋਂ ਵੀ ਛੱਡ ਦਾਂਗੇ।
ਲਓ ਜੀ, ਹੁਣ ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ।
90 ਚੋਂ 500 ਛੱਡ ਦਾਂਗੇ।
ਆਪਾਂ ਪਹੁੰਚ ਚੁੱਕੇ ਹਾਂ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ 'ਚ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਕੋਲੋਂ ਤਿੰਨ ਮੱਝਾਂ ਤੇ ਤਿੰਨੇ ਹੀ ਟੌਪ ਦੀਆਂ, ਦੋ ਤਾਜ਼ੀਆਂ ਸੂਈਆਂ, ਇੱਕ ਗੱਭਣ ਮੱਝ। ਤੇ ਮੱਝਾਂ ਦਾ ਕੱਦ ਵਜਨ ਹਾਥੀ ਵਰਗਾ, ਬਹੁਤ ਟੌਪ ਦੀਆਂ ਪਲੀਆਂ। ਜਿੱਦਾਂ ਦਾ ਵੀਰ ਆ ਵਾ ਉਦਾਂ ਦੀਆਂ ਅੱਜ ਮੱਝਾਂ ਲੈ ਕੇ ਆ, ਬਹੁਤ ਹੀ ਤਗੜੀਆਂ, ਸੋਹਣੀਆਂ ਸੁਨੱਖੀਆਂ। ਤੇ ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਮੱਝਾਂ ਦੀ ਡਿਟੇਲ ਲਵਾਂਗੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਤੁਸੀਂ ਸ਼ੇਅਰ ਨਹੀਂ ਰੁਕਣ ਦੇਣੇ ਤੇ ਆਪਾਂ ਤੁਹਾਡੇ ਲਈ ਵੀਡੀਓ ਤੇ ਡੰਗਰ ਨਹੀਂ ਮੁੱਕਣ ਦੇਣੇ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਉਨੇ ਆ, ਇਹਨਾਂ ਮੱਝਾਂ ਦੀ ਡਿਟੇਲ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਵਧੀਆ ਵੀਰ ਜੀ, ਵਧੀਆ। ਤੁਸੀਂ ਸੁਣਾਓ ਕਿੱਦਾਂ ਸਿਹਤਾਂ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਹੋਰ
ਅੱਜ ਫੇਰ ਪਾਤੀਆਂ ਫੁਲਕਾਰੀਆਂ।
ਹਾਂਜੀ ਹਾਂਜੀ, ਤੁਹਾਡੇ ਪੈਰਾਂ ਪਿੱਛੇ ਚਲੋ ਚਲੋ ਚੱਲਦਾ ਜਾਂਦਾ ਕੰਮ, ਜਦੋਂ ਕੰਮ ਹੀ ਇਹੋ ਕਰਨਾ ਭਾਜੀ।
<laughs> ਹਾਂਜੀ ਹਾਂਜੀ ਹਾਂਜੀ, ਠੀਕ ਆ।
ਤੇ ਚਲੋ ਲਗਾਤਾਰ ਚੱਲਦਾ ਰਹਿੰਦਾ।
ਤੇ ਪਹਿਲਾ ਮਾਲ?
ਹਾਂਜੀ ਹਾਂਜੀ, ਵਿਕ ਗਿਆ ਸਾਰਾ ਭਾਜੀ।
ਟਾਈਮ ਨਾਲ ਹੀ ਮਿਲ ਗਿਆ ਹੋ ਗਿਆ ਵੇਲੇ?
ਹਾਂਜੀ ਹਾਂਜੀ, ਵਿਕ ਜਾਂਦਾ।
ਠੀਕ ਆ।
ਭਾਅ ਪੜਤਾ ਹੀ ਵਿਕਣਾ ਵਾ। ਹਾਂਜੀ, ਸਾਰੇ ਲੋਕ ਅੱਜ ਕੱਲ, ਹਾਂਜੀ ਹਾਂਜੀ, ਚਲੋ ਮਾਲ ਦੇ ਹਿਸਾਬ ਨਾਲ ਮੁੱਲ ਚੱਲਦਾ।
ਹਾਂਜੀ ਹਾਂਜੀ ਹਾਂਜੀ, ਮੁੱਲ ਤੁਹਾਡੇ ਬੜੇ ਜਾਇਜ਼ ਹੁੰਦੇ ਆ ਤੇ। ਅੱਜ ਤੇ ਕਾਫੀ ਵੱਡੀਆਂ ਮੱਝਾਂ ਲਿਆਂਦੀਆਂ ਤੁਸੀਂ ਹੈ, ਭਾਰੀਆਂ।
ਚੰਗੀਆਂ ਭਾਰੀਆਂ ਲਿਆ।
ਅੱਗੇ ਮੈਂ ਪਹਿਲਾਂ ਬੋਲ ਕੇ ਡਿਆ, ਵੀਰ ਨੇ ਆਪਣੇ ਵਰਗੀਆਂ ਮੱਝਾਂ ਲਿਆਂਦੀਆਂ।
ਸਹੀ ਗੱਲ ਆ, ਆਹ ਮੇਰੇ ਵਰਗੀ ਆ।
ਆ ਪੂਰੀ ਗੋਲ ਮੋਲ ਆ ਵੀ, ਚੰਗੀ ਵਜਨ ਵਾਲੀ ਆ।
ਹਾਂਜੀ ਹਾਂਜੀ ਹਾਂਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਵੈਸੇ ਵੀਰ ਜੀ, ਅੰਮ੍ਰਿਤਸਰ ਸਾਹਿਬ ਦੇ ਵਿੱਚ ਜੰਡਿਆਲਾ ਗੁਰੂ ਆ ਤੇ ਦਾਣਾ ਮੰਡੀ ਦੇ ਨਾਲ ਧੀਰੇਕੋਟ ਪਿੰਡ ਜੇ ਪਿਛਲੇ ਬੰਨੇ।
ਹਾਂਜੀ ਜੀ,
ਹਾਂ, ਜੰਡਿਆਲਾ ਗੁਰੂ ਦੀ ਦਾਣਾ ਮੰਡੀ ਦੇ ਨਾਲ ਜੇ।
ਠੀਕ ਆ।
ਤੇ ਆਪਣਾ ਬਾਕੀ ਨੰਬਰ ਲਿਖ ਲਓ,
ਹਾਂਜੀ
70874 04611।
ਜੀ, ਠੀਕ ਆ
ਇੱਕ ਹੋਰ ਨੰਬਰ ਆ 99885 53811।
ਜੀ। ਨਾਮ ਕੀ ਵੀਰ ਜੀ ਆਪਣਾ?
ਨਾਮ ਜਤਿੰਦਰ ਸਿੰਘ ਹੈ ਵੀਰੇ।
ਠੀਕ ਹੈ ਜੀ।
ਹਾਂਜੀ
ਤੇ ਤਾਜੀ ਸੂਈ ਤੋਂ ਕਰੀਏ ਸ਼ੁਰੂਆਤ।
ਹਾਂਜੀ ਹਾਂਜੀ, ਉਹ ਤਾਜੀ ਉਧਰ ਆ ਸੂਈ। ਹਾਂਜੀ ਹਾਂਜੀ ਹਾਂਜੀ, ਤੇ ਇੱਕ ਮਤਲਬ 20 ਦਿਨਾਂ ਦੀ 25 ਦੀ ਸੂਈ ਹੋਊ ਉਹ ਵੱਡੀ ਮੈਂ।
ਦੋ ਸੂਈਆਂ ਵਾਂ ਤੇ ਇੱਕ ਗੱਭਣ ਆ, ਹਨਾ? ਠੀਕ ਆ।
ਹਾਂਜੀ
ਆਹ ਵੇਖੋ ਜੀ, ਸੂਆ ਭਾਜੀ ਇਹਦਾ ਕਿੰਨਵਾਂ ਹੋਊ?
ਸੂਆ ਭਾਜੀ ਐਰਕਾ ਤੀਜੇ ਸੂਏ ਮੈਂਹ ਵਾ ਜੀ। ਭਾਵੇਂ ਜਿਹੜੇ ਹਿਸਾਬ ਨਾਲ ਸਿੰਗ ਮੂੰਹ ਦੀ ਸਾਫ ਆ, ਵੱਡੀ ਆ, ਦੂਜੇ ਵੀ ਕਹਿ ਸਕਦੇ ਆ, ਪਰ ਤੀਜੇ ਮੈਂਹ ਸੂਈ ਆ ਜੀ।
ਤੀਜੇ ਸੂਏ ਸੂਈ ਆ। ਹਾਂਜੀ, ਠੀਕ ਆ।
ਹਾਂਜੀ, ਮੈਨੂੰ 20 25 ਦੇ 20 22 ਦਿਨ ਹੋ ਗਏ, 25 ਦਿਨ ਲਾਓ ਤੁਸੀਂ।
ਤੇ ਕਿੰਨੇ ਦਿਨਾਂ ਦਾ ਸੂਆ ਹੋਊਗਾ ਜੀ? 25 ਦਿਨ ਹੀ ਮੰਨ ਲਿਓ ਕੋਈ ਹਨਾ, ਮਹੀਨੇ ਤੋਂ ਅੰਦਰ ਆ।
ਹਾਂਜੀ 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 ਹਾਂਜੀ, ਅੰਦਰ ਅੰਦਰ ਆ।
ਠੀਕ ਆ। ਤੇ ਦੁੱਧ ਕਿੰਨਾ ਜੀ ਇਸ ਟਾਈਮ ਤੇ?
14 ਲੀਟਰ ਦੁੱਧ ਆ ਵੀਰੇ, ਦੋ ਟਾਈਮ ਚਵਾ ਕੇ ਦਊਂ।
14 ਲੀਟਰ ਦੁੱਧ ਤਿਆਰ ਆ ਜਿਹੜਾ ਚਵਾ ਹੀ ਦੇਣਾ ਆਪਾਂ।
ਹਾਂਜੀ ਹਾਂਜੀ ਹਾਂਜੀ, 14 ਲੀਟਰ ਤਿਆਰ, ਚਵਾ ਹੀ ਦੇਣਾ ਵੀਰੇ, ਚਵਾ ਹੀ ਦੇਣਾ।
ਇਹ ਕੱਲਾ ਇਹ ਨਹੀਂ ਕਿ ਦੱਸਣ ਵਾਲਾ ਨਹੀਂ, ਇਹ ਚੋਣ ਵਾਲਾ ਵਾ।
ਨਹੀਂ ਨਹੀਂ ਵੀਰ, ਜਿਹੜਾ ਘੱਟ ਕੱਢੂਗੀ ਘੱਟ ਵਾਲਾ ਦੱਸਾਂਗੇ, ਜਿਹੜੀ ਵੱਧ ਵਾਲੀ ਇਹ ਤੇ ਚਲੋ ਸੂਈ ਆ ਤਾਂ ਕਦਾ ਝੂਠ ਆ।
ਠੀਕ ਆ, ਠੀਕ ਆ।
ਹਾਂਜੀ, ਜਿਹੜੀ ਆਪਾਂ ਚਵਾ ਕੇ ਦੇ ਦੇਣਾ, ਘਟਣਾ ਕਿਉਂ, ਜਿੰਨਾ ਦੁੱਧ ਓਨਾ ਦੱਸਾਂਗੇ, ਪਾਈਆ ਵੱਧ ਹੀ ਕੱਢੋ।
ਬਾਕੀ ਆਪਾਂ ਗੱਲ ਕੀਤੀ ਹੈ ਵੀ ਜੇ ਕੋਈ ਆ ਜਾਏ ਵੀ ਇੰਨਾ ਹੈਗਾ ਕਿ ਨਹੀਂ ਹੈਗਾ ਉਹ ਚੀਜ਼ ਤੇ।
ਹਾਂ ਚਲੋ ਜੇ ਕੋਈ, ਬਿਲਕੁਲ ਜੀ ਬਿਲਕੁਲ, ਜੇ ਕੋਈ ਨਾ ਮੰਨੇ ਤੇ ਕੀ ਕਰ ਸਕਦੇ। ਖੋਲੀ ਮਾੜੀ।
ਸੂਆ ਤੀਜਾ, ਸੂਈ ਨੂੰ 20-25 ਦਿਨ ਹੋ ਗਏ ਆ ਤੇ ਦੁੱਧ 14 ਲੀਟਰ।
ਹਾਂਜੀ ਹਾਂਜੀ,
ਆ ਜਾਓ, ਕੱਦ ਕਾਠ ਚੈੱਕ ਕਰ ਲਓ।
ਆ ਲਾਣਾ ਫੁਲਕਾਰੀ ਮਾੜੀ ਜੀ,
ਜਾਣ ਤੋਂ ਕੋਈ ਨਹੀਂ, ਫੇਰ ਲਾ ਕੇ ਦਿਖਾ ਦਾਂਗੇ, ਕੋਈ ਮਸਲਾ ਨਹੀਂ।
ਮੈਂ ਕੋਈ ਇਹ ਨਾ ਕਵੇ ਵੀ ਲਿੱਸੀ।
ਆਜੋ ਨਾਲ ਨਾਲ ਤੁਰੇ ਆਓ ਤੁਸੀਂ।
ਹਾਂਜੀ,
ਆਹ ਵੇਖੋ ਜੀ, ਲੈ ਜਾਓ ਬਾਹਰ, ਲੈ ਜਾਓ, ਇਕਰਾਂ ਲੰਮੀ ਤੋਰ ਦੋ।
ਬੱਚੇ ਦੇ ਕਰਕੇ ਨਾ ਤਾਂ ਭਾਈ ਦੀ ਪਛਾਣ।
ਠੀਕ ਆ। ਆਹ ਵੇਖੋ ਜੀ।
ਕੋਈ ਗੱਲ ਨਹੀਂ, ਮੈਂਹ ਹੀ ਵੱਡੀ ਆ ਦੇਖਣ ਦੀ ਯਾਰ ਇਹਨੂੰ।
ਹਾਂਜੀ, ਵੱਡੀ ਆ, ਵੱਡੀ ਆ ਜੀ।
ਹਾਂਜੀ ਬਿਲਕੁਲ ਵੀਰੇ ਬਿਲਕੁਲ, ਹਰਿਆਣੇ ਦੀ ਮੈਂਹ ਜੇ ਵੀ ਗਰੰਟੀ ਆ ਵੀਰੇ।
ਆਪਾਂ ਕਿਹੜਾ ਜ਼ੂਮ ਕਰਕੇ ਵੱਡੀ ਦਿਖਾਉਣੀ, ਇਹ ਹੈਗੀ ਵੱਡੀ ਆ। ਆਹ ਬੱਚਾ ਕੀ ਆ ਮਗਰ?
ਹਾਂਜੀ, ਕੱਟਾ ਜੇ ਮਾਲੀ ਆ।
ਕੱਟਾ ਮਗਰ ਆ।
ਹਾਂਜੀ, ਇਹ ਗੱਲ ਦੀ ਗਰੰਟੀ ਵੀ ਮੈਂਹ ਹਰਿਆਣੇ ਦੀ ਹੋਊਗੀ ਜੀ।
ਠੀਕ ਆ ਜੀ। ਕੱਦ ਕਾਠ ਵੀ ਚੰਗਾ, ਸਿੰਗ ਦੀ ਕੁਆਲਿਟੀ ਵੀ ਚੰਗੀ ਸੋਹਣੀ ਆ। ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ।
ਮੈਂ ਨਾ ਵੀਰ ਜੀ ਕੋਈ ਵਾਧ ਘਾਟ ਨਹੀਂ ਹੋਊਗੀ, ਪੋਲੀ ਚੋਣ ਹੋਊਗੀ।
ਠੀਕ ਆ, ਚੋਣ ਵੀ ਪੋਲੀ ਆ।
ਹਾਂਜੀ, ਪੂਰੀ ਪੋਲੀ, ਫੁੱਲ ਪੋਲੀ ਹੋਊਗੀ।
ਠੀਕ ਆ ਜੀ। ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ ਜੀ ਆਪਾਂ?
ਮੁੱਲ 1.5 ਲੱਖ ਰੁਪਈਆ ਕਰ ਲੈਂਦੇ ਹਾਂ।
ਡੇਢ ਕਰ ਲਓ ਜੀ,
1.10 ਦੀ ਮੈਂਹ ਵੀਰ ਜੀ ਦੇਵਾਂਗੇ।
ਮੌਕੇ ਤੇ ਮਾਣ ਤਾਣ ਕਰ ਦੋਗੇ?
ਹਾਂਜੀ, 1.6 ਦੀ ਮੈਂਹ ਦੇ ਦਾਂਗੇ ਵੀਰੇ। ਇਹ ਤੋਂ 100 ਖੰਡ ਛੋੜ ਹੀ ਹੋਣੀ ਜੀ, ਇਹ ਚੋਂ ਨਹੀਂ ਜੇ ਫਰਕ ਪੈਣਾ ਕੋਈ।
ਆਹ ਵੇਖੋ ਜੀ, ਆਹ ਵੇਖੋ ਜੀ, ਫਿਕਸ ਰੇਟ ਜੇ ਫੁਲਕਾਰੀ ਲਾ ਕੇ ਦਿਖਾ ਦੇ ਇੱਕ ਵਾਰ।
ਲਾ ਦੇ ਲਾ ਦੇ ਮੜ ਜੀ, ਕੋਈ ਨਾ ਕਵੇ ਲਿੱਸੀ ਆ ਜਾਂ ਕਿੱਦਾਂ।
ਕੱਦ ਵਜਨ ਚੈੱਕ ਕਰ ਲਿਓ, ਮੁੱਲ ਜਾਇਜ਼ ਕੀਤਾ।
ਇਹਨੂੰ ਵੀਰ ਨੂੰ ਲਾ ਕੇ ਖਿਲਾ ਲਓ, ਇਹਦੇ ਬਰਾਬਰ ਹੀ ਆ ਮੈਂ, ਵੇਖ ਲਓ।
ਆਹ ਵੇਖੋ ਜੀ,
ਜੇ ਮੈਨੂੰ ਖਿਲਾ ਥੋੜੀ ਜਿਹੀ ਨਿੱਕੀ ਲੱਗਣ ਡਿਆ ਬਣੀ ਆ।
ਤੁਹਾਡਾ ਕੱਦ ਵੀ ਵੱਧ ਆ ਨਾ।
ਹਾਂਜੀ ਹਾਂਜੀ
ਮੈਂ ਵੀ ਵੀਰ ਨੇ ਮੁੱਲ ਬਿਲਕੁਲ ਜਾਇਜ਼, ਭਾਅ ਨਾ ਮਿਲੀ ਤੇ ਭਾਅ ਨਾ ਦੇ ਦੇਣੀ ਆ।
ਬਿਲਕੁਲ, ਇਹ ਚੋਂ ਛੋਟ ਹੀ ਹੋਣੀ ਆ ਵੀਰੇ। ਹਾਂਜੀ ਹਾਂਜੀ, ਇਹ ਚੋਂ ਛੋਟ ਹੋਣੀ 1.6 ਤੋਂ।
ਇਹ ਕਈ ਵਾਰ ਨਾ ਭਾਅ ਨਾਲ ਡੰਗਰ ਹੁੰਦਾ ਵਾ ਤੇ ਭਾਅ ਨਾ ਦੇ ਦੇਈਦਾ ਵਾ ਹਨਾ।
ਭਾਅ ਨਾ ਦਵਾਂਗੇ, ਭਾਅ ਨਾ ਸਾਰੀਆਂ ਭਾਅ ਨਾ ਦਵਾਂਗੇ ਵੀਰੇ, ਭਾਅ ਨਾ ਹੋਊ ਤੇ ਵਿਕਣਗੀਆਂ।
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ, ਭਾਅ ਹੀ ਚੱਲਦਾ ਜੀ, ਡੰਗਰ ਸੋਹਣਾ ਤੇ ਭਾਅ ਸੋਹਣਾ।
ਹਾਂਜੀ, ਭਾਅ ਹੀ ਚੱਲਦਾ ਆ। ਕੋਈ ਨਹੀਂ ਵੀਰੇ ਨਿਆਣਾ, ਮੈਂ ਤੇ ਅੱਗੇ ਹਰ ਵੀਡੀਓ ਚ ਕਹਿੰਦਾ ਨਿਆਣਾ ਅੱਜ ਕੱਲ ਕੌਣ ਹੈ, ਹਰ ਇੱਕ ਸਲਾਹ ਲੈ ਲੈਂਦਾ, ਸਾਰਿਆਂ ਕੋਲ ਸਲਾਹਾਂ ਲਈਆਂ ਜਾਂਦੀਆਂ ਕਿਹੜੀ ਕਿੱਦਾਂ।
ਜੀ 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 ਹਾਂਜੀ।
ਹਾਂਜੀ
ਤੇ ਬਾਕੀ 1.6 ਮੁੱਲ ਕੀਤਾ, ਵਿੱਚੋਂ 100 ਰੁਪਈਆ ਛੋੜ ਹੋਣੀ ਆ। ਕੱਦ ਕਾਠ ਪੱਖੋਂ ਤੇ ਸੋਹਣਾ ਸੁਨੱਖਾ ਪਾਨਿਆ ਜਿਹੜਾ ਝੋਟੀ ਦਾ ਤੁਸੀਂ ਵੇਖ ਲਿਓ।
ਹਾਂਜੀ, ਬਾਕੀ ਗਰੰਟੀ ਹੋਊਗੀ, ਹਰਿਆਣੇ ਦੀ ਮੱਝ ਹੋਊਗੀ ਵੀਰੇ।
14 ਲੀਟਰ ਦੁੱਧ ਇਹਦੇ ਕੋਲ ਹੈਗਾ ਰੈਡੀ।
ਹਾਂਜੀ, ਤਿਆਰ ਆ, ਤਿਆਰ ਆ।
ਠੀਕ ਹੈ ਜੀ। ਆਹ ਦੂਜੇ ਨੰਬਰ ਵਾਲੀ,
ਇਹ ਹਾਂਜੀ, ਇਹ ਨੰਬਰ ਵੀ ਦੂਜਾ, ਸੂਆ ਵੀ ਦੂਜਾ, ਇਹ ਸੂਆ ਵੀ ਦੂਜਾ, ਇਹ ਵੀ ਮਾਲੀ ਆ।
ਸੂਆ ਵੀ ਦੂਜਾ ਤੇ ਬੱਚਾ ਕੱਟਾ ਮਗਰ, ਕੱਟਾ ਆ ਗਿਆ ਜੀ, ਕੂਲਾ ਹੀ ਬੱਚਾ।
ਹਾਂਜੀ,
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਵੀਰੇ ਰਾਤੀ ਸੂਈ ਜੇ। ਹਾਂਜੀ, ਇਹ ਜੇਰ ਹੀ ਪਾਈ ਆ ਤੇ ਮਤਲਬ ਸਵੇਰੇ ਕਿਲੋ ਖੰਡ ਹੀ ਚੋਈ ਜੇ।
ਅੱਛਾ, ਰਾਤ ਦੀ ਸੂਈ ਹੈ। ਆਹ ਵੇਖੋ, ਠੀਕ ਆ, ਕਿਲੋ ਕਾਂਡੀ ਚੋਈ ਹੈ ਜੀ, ਸਹੀ ਆ।
ਹਾਂਜੀ,
ਆਹ ਵੇਖੋ ਜੀ, ਕੱਦ ਕਾਠ ਇਹਦਾ ਵੀ ਸੋਹਣਾ ਵਾ, ਕੁਆਲਿਟੀ ਚੰਗੀ ਆ। ਵੇਖ ਸਕਦੇ ਆ ਵੀ ਥਣ ਵੀ ਬੜੇ ਸੋਹਣੇ ਆ ਜੀ ਇਹਦੇ।
ਸਾਫ ਸੁਥਰੀ ਬੜੀ ਆ। ਹਾਂ
ਆਹ ਵੇਖੋ, ਅਜੇ ਕਿਲੋ 2 ਕਿਲੋ ਚੋਈ ਆ ਹਨਾ?
ਹਾਂ, ਕਿਲੋ ਖੰਡ ਹੀ ਚੋਈ ਸਵੇਰੇ ਵੀਰੇ, ਸਵੇਰੇ ਜੇਰ ਪਾਈ ਆ, ਸਵੇਰੇ ਚੋਈ ਆ, ਜੇ ਪੁੜਾ ਨਹੀਂ ਚੁੱਕਿਆ ਮੈਂ ਨੇ ਤੇ।
ਠੀਕ ਆ।
ਇਹ ਪੁੜੇ ਭੱਜੇ, ਦਿਹਾੜੀ ਡੰਗ ਨੂੰ ਚੁੱਕਦੀਆਂ ਤੁਹਾਨੂੰ ਪਤਾ।
ਹਾਂਜੀ, ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀ ਜੀ 10-11 ਕਿਲੋ ਤੇ ਚਵਾਊਗੀ, ਬਾਕੀ ਸੇਵਾ ਦਾ।
ਠੀਕ ਆ।
ਜਿਹੜੇ ਹਿਸਾਬ ਨਾਲ ਥਣ ਥੁਣ ਲੱਗਾ, ਸਫਾਈ ਥਣਾਂ ਦੀ ਲੱਗੀ ਆ, ਉਸ ਹਿਸਾਬ ਨਾਲ ਤੇ ਚਲੋ ਜਾਪਦਾ ਹੀ ਆ ਵੀ ਹਨਾ।
ਥਣ ਬੜਾ ਸੋਹਣਾ ਲੱਗਾ ਜੀ। ਆਹ ਵੇਖੋ, ਇਸ ਥਣ ਦੀ ਕੁਆਲਿਟੀ ਚੈੱਕ ਕਰ ਲਓ ਇੱਕ ਵਾਰ।
ਹਾਂਜੀ,
ਉਹ ਇੱਕ ਵੀਰ ਜੀ ਦੋਵਾਂ ਥਣਾਂ ਦੇ ਵਿੱਚ ਥਣ ਲੱਗਾ ਵਾ, ਉਹ ਕਿੱਦਾਂ?
ਨਹੀਂ ਉਹ ਵਗਦਾ ਨਹੀਂ ਵੀਰੇ, ਉਹ ਨਹੀਂ ਨਹੀਂ ਬਿਲਕੁਲ ਨਹੀਂ ਵਗਦਾ।
ਅੱਛਾ, ਵਗਦਾ ਨਹੀਂ। ਆਹ ਵੇਖੋ ਜੀ, ਥਣ ਬੜਾ ਸੋਹਣਾ ਲੱਗਾ ਵਾ, ਫੇਸ ਕੁਆਲਿਟੀ ਵੀ ਚੰਗੀ ਆ, ਸੁਨੱਖੀ ਪੂਰੀ ਆ ਜੀ।
ਹਾਂਜੀ ਹਾਂ ਹਾਂਜੀ ਹਾਂ,
ਠੀਕ ਆ। ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ 10-11 ਕਿਲੋ ਚਵਾਊਗੀ ਵੀਰੇ।
10-11 ਕਿਲੋ ਦੁੱਧ ਚਵਾਈ।
ਹਾਂਜੀ, 10 ਕਿਲੋ ਲਾ ਕੇ ਚੱਲੋ ਤੁਸੀਂ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰੋਗੇ
ਹਾਂਜੀ, ਬਾਹਲਾ ਨਹੀਂ ਆਂਦੇ। ਮੁੱਲ ਤੇ ਵੀਰ ਜੀ 75,000 ਕਰਾਂਗੇ।
ਤੇ ਦਓਗੇ ਕਿੰਨੇ ਦੀ?
ਬਿਲਕੁਲ ਜਦੋਂ ਛੋੜ ਹੀ ਹੋਣੀ ਆ।
ਹਾਂਜੀ,
66.5 ਦੀ ਮੈਂ ਦਊਂਗਾ ਵੀਰੇ, 66,500 ਦੀ ਮੈਂ, ਉਹ ਚ ਛੋੜ ਹੋਊਗੀ, ਮਾਨ ਪਿਆਰ ਨਾਲ ਕੋਈ ਕਰਾ ਲੇ ਤੇ ਹੋ ਜਾਊਗੀ।
ਕੁਝ ਛੋੜ ਕਰ ਦੋਗੇ? ਠੀਕ ਆ, 66,500 ਦੀ।
ਹਾਂਜੀ ਹਾਂਜੀ ਹਾਂਜੀ, ਮੁੱਲ ਨਹੀਂ ਵੀਰੇ, ਬਾਹਲੇ ਮੁੱਲ ਨਹੀਂ ਕਰਨੇ ਵੀ ਜ਼ਿਆਦੇ ਕਰਕੇ ਮੁੱਲ ਘਟਾਏ।
ਬਾਕੀ ਸੂਈ ਸਵਾਈ ਆ ਇਹਨੂੰ, ਅਜੇ ਤੇ ਬੋਲਾ ਹੀ ਆ, ਅਜੇ ਆਪਾਂ ਬੋਲਾ ਹੀ ਕਹਿ ਸਕਦੇ, ਦੁੱਧ ਤੇ ਨਹੀਂ ਗਈ ਅਜੇ ਹਨਾ।
ਅਜੇ ਬੋਲਾ ਹੀ ਆ ਵੀਰੇ, ਰਾਤੀ ਤੇ। ਹਾਂਜੀ ਰਾਤੀ ਨਹੀਂ ਨਹੀਂ, ਦੋ ਤਿੰਨ ਰਾਤੀ ਦੇ ਮੱਝ ਸੂਈ ਹੈ ਜੀ।
ਠੀਕ ਆ, ਤੇ ਠੀਕ ਆ, ਬੋਲਾ ਆ ਕੇ ਖਾ ਕੇ ਤੇ ਨਾਲੇ ਸੌਦਾ ਕਰਕੇ ਫੇਰ ਜਾਵੇ ਹਨਾ ਵੀਰ।
ਹਾਂਜੀ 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 ਵੀਰ ਜੀ, ਹਾਂਜੀ
ਜਾ ਕੇ ਬੱਚਿਆਂ ਨੂੰ ਬੋਲੇ ਖਵਾਓ, ਤਾਜੀ ਸੂਈ ਲੈ ਕੇ ਜਾਓ।
ਹਾਂਜੀ
ਆਹ ਜਿਹੜੀ ਆ ਵੱਡੀ ਮੱਝ ਵੀਰ, ਇਹਦੇ ਚ ਤੇ ਤੇਰੇ ਚ ਥੋੜਾ ਜਿਹਾ ਹੀ ਫਰਕ ਆ।
ਬਸ ਕੱਦ ਦਾ ਹੀ ਫਰਕ, ਵਜਨ
ਨੇ ਇਹਦੀਆਂ ਚਾਰ ਲੱਤਾਂ ਵਾ।
ਤੇ ਬਰਾਬਰ ਹੀ ਨਿਕਲ ਆਉਣਾ ਇਹ। ਆਹ ਲਾ ਦੇ।
ਇਹ ਵੀਰ ਆ ਨਾ, ਇਹਨਾਂ ਹਾਸਾ ਮਜ਼ਾਕ ਕਰ ਲਈਦਾ, ਗੁੱਸਾ ਨਹੀਂ ਕਰਦਾ।
ਨਹੀਂ ਵੀਰਾਂ ਦਾ ਕਾਰੋਬਾਰ ਹੀ ਇਦਾਂ ਦਾ ਵਾ, ਅਸੀਂ ਪਿਆਰ ਨਾਲ ਹੀ ਚੱਲਾਂਗੇ ਤੇ ਚੱਲੂਗਾ।
ਹਾਂਜੀ ਹਾਂਜੀ, ਚਲੋ ਹਾਸਾ ਮਜ਼ਾਕ ਵੀ ਹੋਣਾ ਚਾਹੀਦਾ ਜ਼ਿੰਦਗੀ ਦੇ ਵਿੱਚ ਥੋੜਾ ਬਹੁਤਾ।
ਅੱਜ ਕੱਲ ਕੋਈ ਵੀ ਆਪਣਾ ਨਿਆਣਾ ਨਹੀਂ ਨਹੀਂ ਵੀਰੇ, ਹੱਸਦੇ ਰਵਾਂਗੇ ਸਾਰੀ ਉਮਰ ਮਹਾਰਾਜ।
ਜੇ ਸੜੂ ਭੁੱਜੂ ਕਰੀ ਜਾਈਏ ਕੰਮ ਤਾਂ ਵੀ ਨਹੀਂ ਚੱਲਦੇ।
ਬਿਲਕੁਲ ਵੀਰੇ ਬਿਲਕੁਲ। ਵੇਖੋ ਮੈਂ ਜਿੱਡੀ ਚੌੜੀ ਓਡਾ ਲੇਵਾ ਚੌੜਾ ਹੋਊਗਾ, ਹੋਰ ਲੰਮੀ ਚੌੜੀ ਯਾਰ।
ਆਹ ਵੇਖੋ ਜੀ, ਤੋੜ ਇੱਕ ਰਾਂ ਬਾਹਰ ਨੂੰ ਤੋੜ ਤੇ ਪਾਊ। ਆਹ ਵੇਖੋ, ਚਾਲ ਕਹਿੰਦੀ ਇਹਦੇ ਗੁੱਗੂ ਗੇਲ ਵਰਗੀ, ਜਿੱਦਾਂ ਕਹਿੰਦੇ ਨੇ ਝੂਮ ਝੂਮ ਕੇ ਤੁਰਦੀ ਆ।
ਚਲੋ ਚਲੋ, ਸੱਚੀ ਗੱਲ ਵੀਰੇ, ਇਹਨੂੰ ਕਹਿੰਦੇ ਝੂਮ ਝੂਮ ਕੇ ਤੁਰਦੀ,
ਹੈ ਆਹ ਹੁੰਦੀ ਝੂਮ ਝੂਮ ਕੇ ਤੁਰਨ ਵਾਲੀ ਗੱਲ।
ਇਹਨੂੰ ਕਹਿੰਦੇ ਆ। ਕਿੰਨਾ ਵਜਨ ਆ ਵੀ, ਮੈਂ
ਆਹ ਵੇਖੋ, ਵਜਨ ਚੈੱਕ ਕਰ ਲਓ। ਇਹਨੂੰ ਤੋਰ ਵੀਰ ਇੱਕ ਰਾਂ ਲੰਮੀ ਤੋਰ ਇਹਨੂੰ, ਦੋ ਤਿੰਨ ਗੇੜੇ ਕਢਾਇਆ ਤੇ ਇਹਦੇ ਅਜੇ ਤਾਂ ਬੱਚਾ ਅੰਦਰ ਹੀ ਆ, ਦੂਜੀਆਂ ਬੱਚੇ ਦਾ ਤੇ ਕਰਦੀਆਂ।
ਲੰਮੀ ਤੋਰ ਯਾਰਾ। ਸਹੀ, ਉਹ ਤਾਂ ਭੱਜਦੀਆਂ ਪਛਾਣ ਨੂੰ।
ਆਹ ਵੇਖੋ,
ਕਿੰਨਾ ਚੌੜਾ ਲੇਵਾ, ਟਿੱਪਣ ਇੰਨੀ ਕੁ ਪੋਲੀ ਹੋਊਗੀ ਨਾ, ਮੈਂ ਰੱਬ ਦਾ ਨਾ ਬਹੁਤ ਹੀ ਪੋਲੀ ਹੋਊਗੀ।
ਆ ਜਾ ਵੀਰ ਇਹਨੂੰ ਆ ਜਾ।
ਇਹ ਥਣਾਂ ਦੀ ਫੁੱਲ ਹੀ ਗਰੰਟੀ ਹੋਊਗੀ ਵੀਰੇ। ਵੇਖ
ਆਹ ਵੇਖੋ ਜੀ, ਕੱਦ ਕਾਠ ਤੁਸੀਂ ਆਪ ਵੇਖ ਲਿਓ, ਅੰਦਾਜ਼ਾ ਲਾ ਲਿਓ ਵੀ ਕਿੱਡਾ ਕੁ ਵਜਨ ਹੋਊਗਾ ਇਹਦਾ।
ਨਹੀਂ, ਵਾਲ ਪਰ ਮਧਰਾ ਕੱਦ ਜ਼ਰੂਰ ਹੈਗਾ, ਪਰ ਮੈਂ ਚੌੜੀ ਚਾੜੀ ਬਹੁਤ ਜ਼ਿਆਦੀ ਹੈ।
ਵੀਰ ਜੀ ਮਧਰਾ ਲੱਗਣ ਹੀ ਨਹੀਂ ਡਿਆ ਇਹਦਾ।
ਨਹੀਂ ਚਲੋ ਆਪਾਂ ਸੱਚ ਦੱਸਣਾ, ਕੋਈ ਇਹ ਨਾ ਕਿਤੇ
ਜਦੋਂ ਸਰੀਰ ਭਰਿਆ ਹੁੰਦਾ ਬੰਦੇ ਦਾ, ਉਦਾਂ ਚਾਰ ਚੁਫੇਰਿਓਂ ਗੋਲ ਮੋਲ ਜਿਹਾ ਹੋਵੇ, ਮਧਰਾ ਦਿਖਦਾ ਹੀ ਨਹੀਂ, ਭਾਵੇਂ ਮਧਰਾ ਹੋਵੇ।
ਦੇਖਦਾ ਨਹੀਂ। ਸੱਚੀ ਗੱਲ ਹੈ, ਸਹੀ ਗੱਲ ਹੈ।
ਹੈਂ, ਆਹ ਵੇਖੋ ਥਾਣ ਕਿੱਦਾਂ ਭਾਜੀ, ਐ ਓਕੇ ਆ ਪੂਰੇ।
ਦੇਖੋ ਮੈਂ ਨਾ ਵੇਖੋ ਵੀ ਕਿੰਨੀ ਚੌੜੀ, ਜਿੰਨੀ ਚੌੜੀ ਓਨਾ ਚੌੜਾ ਲੇਵਾ ਮੈਂ ਮੈਂ ਜਿਆਦਾ ਪਤਾ
ਆਹ ਵੇਖ, ਆਹ ਵੇਖੋ ਜੀ, ਲਾਹ ਕੇ ਫੁਲਕਾਰੀ ਦਿਖਾ ਦਿੰਨੇ ਤੁਹਾਨੂੰ।
ਇਹਦੀ ਹੱਡੀ ਨਹੀਂ ਲੱਭਣੀ, ਕਿਹੜੇ ਬੰਨੇ ਹੱਡੀਆਂ
ਹੱਡੀ ਨਹੀਂ ਲੱਭਣੀ ਆ, ਇਹ ਗੱਲ ਸੱਚੀ ਆ।
ਆਖ ਦਿੰਦੇ ਪਤਲੀ ਚਮੜੀ, ਇੱਧਰ ਦੇਖੋ ਵੀਰ ਜੀ।
ਸੂਆ ਵੀਰ ਜੀ ਇਹਦਾ ਕਿੰਨਵਾਂ ਹੋਊਗਾ?
ਛੱਬਦਾ ਹੱਥ ਕਿ ਨਹੀਂ?
ਛੱਬਦਾ ਛੱਬਦਾ।
ਸੂਆ ਤੀਜਾ ਹੋਊਗਾ, ਉਹ ਚੌਥਾ ਹੋਊਗਾ, ਆਪਾਂ ਨਹੀਂ ਆਂਹਦੇ ਪਿਛਲੇ ਘਰੋਂ ਮੈਂਹ ਲਈ, ਆਪਾਂ ਕਿਹੜੀ ਘਰ ਪਾਲੀ ਆ।
ਤੀਜਾ ਹੋਵੇ, ਚੌਥਾ ਹੋਵੇ।
ਤੀਜਾ ਵੀ ਹੋ ਸਕਦਾ, ਚੌਥਾ ਵੀ।
ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊ?
ਦੁੱਧ 15 ਕਿਲੋ ਮੈਂਹ ਚਵਾਊਗੀ ਜੀ।
ਆਹ ਵੇਖੋ ਜੀ, ਦੁੱਧ 15 ਕਿਲੋ ਚਵਾਈ ਜਾਊਗੀ।
ਹਾਂਜੀ।
ਤੇ ਲੇਵਾ ਅਜੇ ਹੋਰ ਤਿਆਰ ਕਰਨਾ।
ਆਂਦੇ ਹੱਥ ਇੱਧਰ ਦੇਖੋ ਵੀਰ ਜੀ, ਥਲਕ ਥਲਕ ਕਰਦੀ ਕਿਤੇ ਹਿਲਦਾ ਨਹੀਂ ਮਾਸ ਕੱਲਾ ਕੱਲਾ।
ਆਹਾ। ਥਣ ਬੜਾ ਸੋਹਣਾ ਵਾ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਕੁਆਲਿਟੀ।
ਤੇ ਦਿਨ ਕਿੰਨੇ ਕੁ ਰਹਿ ਗਏ ਇਹਦੇ?
ਦਿਨ ਅਜੇ ਤਿੰਨ ਚਾਰ ਰਹਿੰਦੇ ਵੀਰੇ, ਬਾਕੀ ਕੱਢ ਵੀ ਸਕਦੀ ਬੱਚਾ, ਭਾਵੇਂ ਅੱਜ ਕੱਢ ਜੇ, ਸਵੇਰੇ ਕੱਢ ਜੇ, ਕਹਿ ਨਹੀਂ ਸਕਦੇ।
ਤਿੰਨ ਤੋਂ ਚਾਰ ਦਿਨ। ਆਹ ਵੇਖੋ, ਬਾਕੀ ਜਦੋਂ ਨੂੰ ਇਹਦਾ ਸੌਦਾ ਕਰਨਾ ਕੀਤਾ ਸੂਈ ਪਵੇ।
ਹਾਂਜੀ ਵੀਰ ਜੀ, ਹਾਂਜੀ, ਹੋ ਵੀ ਸਕਦਾ ਸੂਬੇ ਗਰਮੀ, ਹਾਂ, ਗਰਮੀ ਦਾ ਟਾਈਮ ਕੋਈ ਪਤਾ ਨਹੀਂ ਬੱਚਾ ਕੱਢ ਦੇ।
ਹੈ ਬਾਲਟੀ ਦੁੱਧ ਪੈ ਹੀ ਜਾਵੇ। ਹਾਂਜੀ, ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕਰੋਗੇ?
ਮੁੱਲ ਜਿਹੜੇ ਹਿਸਾਬ ਮੈਂ ਵਾ 1.25 ਲੱਖ ਦੀ ਮੈਂਹ ਵਾ, ਦੇ ਹਿਸਾਬ ਨਾਲ ਦਵਾਂਗੇ ਭਰਾ ਕੇ।
ਚਲੋ।
95 ਦੀ ਮੈਂਹ ਦੇ ਦਾਂਗੇ ਵੀਰੇ।
ਸਿਰਫ?
ਹਾਂਜੀ, ਬਿਲਕੁਲ ਇਕੱਲੇ 95,000 ਦੀ ਮੈਂਹ ਦੇ ਦਾਂਗੇ।
ਕੱਲੇ 95,000 ਦੀ?
ਕੱਲੇ 95 ਦੀ ਮੈਂਹ ਦੇ ਦਾਂਗੇ।
ਲਓ ਜੀ।
ਉਹ ਚੋਂ ਵੀ ਦੋ ਛੋੜ ਕਰ ਦਾਂਗੇ।
ਲਓ ਜੀ, 93।
93 ਦੀ।
ਮੈਂ ਕਹਿੰਦਾ ਹੋਰ ਕਰਦੇ ਫਿਰ।
92 ਦੀ।
90 ਦੀ ਜਾਣ ਦੇ ਫਿਰ।
ਜਾਣ ਦੋ, ਵੇਖੀ ਜਾਊ, 500 ਚੋਂ ਵੀ ਛੱਡ ਦਾਂਗੇ ਵਾਪਸ।
ਲਓ ਜੀ ਹੁਣ 90 ਚੋਂ ਵੀ 500 ਛੱਡਣ ਵਾਲੀ ਗੱਲ ਹੋ ਗਈ ਜੇ।
90 ਚੋਂ 500 ਛੱਡ ਦਾਂਗੇ। ਹਾਂਜੀ।
ਤੇ ਆਹ ਜਿਹੜਾ ਮੱਝ ਲੈ ਗਿਆ ਵੀਰ, ਨਜ਼ਾਰੇ ਹੀ ਲਊਗਾ। ਇਹ ਆ ਕਿ ਬਹੁਤ ਹੀ ਚੰਗੀ ਆ, ਸੋਹਣੀ ਸੁਨੱਖੀ ਪੂਰੀ ਆ।
ਜਿਆਦੀ ਚੰਗੀ, ਜਿਆਦੀ ਵੀਰ ਚੰਗੀ। ਹਾਂਜੀ।
ਵੀਰ ਨੂੰ ਅੱਗੇ ਮੈਂ ਗੱਲ ਦੱਸੀ ਆ ਕਿ ਡੰਗਰ ਭਾਅ ਨਾ ਮਿਲਿਆ ਤਾਂ ਭਾਅ ਨਾ ਦਿੰਦਾ ਵਾ, ਕੋਈ ਇਹ ਨਾ ਸੋਚ ਲੇ ਵੀ ਮੱਝ ਦਾ ਮੁੱਲ ਘੱਟ ਕਰਤਾ।
ਬਿਲਕੁਲ। ਵੀਰੇ ਪਤਾ ਕੀ, ਵੀਡੀਓ ਇੱਕ ਇੱਕ ਦਿਨ ਛੱਡ ਕੇ ਇੱਕ ਦਿਨ ਨਹੀਂ ਪੈਣੀ, ਕਿਉਂ ਆਪਾਂ ਕਿਹੜਾ ਵੀ ਘਰਾਂ ਚੋਂ ਫਿਰ ਕੇ ਮਾਲ ਲੈਣਾ। ਇੱਕ ਦੋ ਦਿਨ ਲੱਗ ਜਾਂਦੇ ਵੀਡੀਓ ਪੈਣ ਚ।
ਹਾਂ, ਬਿਲਕੁਲ।
ਕਈ ਭਰਾ ਫੋਨ ਕਰਨਗੇ ਹੁਣ ਕਿੱਦਣ ਆਊਗੀ, ਹੁਣ ਕਿੱਦਣ, ਅਸੀਂ ਘਰਾਂ ਚੋਂ ਮਾਲ ਲੈਣਾ, ਦੋ ਦਿਨ ਦਿਹਾੜੀ ਡੰਗ ਲੱਗ ਜਾਂਦਾ।
ਜੀ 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 ਜੀ।
ਵੀ ਜੇ ਆਖੀਏ 8-10 ਬਣ ਲਈਏ, ਨਹੀਂ ਏਡੀ ਛੇਤੀ ਪਾਈ ਦੀਆਂ।
ਬਾਕੀ ਡੰਗਰ ਸਾਫ ਸੁਥਰਾ ਲੱਭਣਾ ਔਖਾ ਵਾ।
ਸਾਫ ਸੁਥਰਾ, ਹਾਂਜੀ, ਟਾਈਮ ਲੱਗਦਾ ਥੋੜਾ ਜਿਹਾ।
ਹਾਂਜੀ, ਠੀਕ ਆ।
ਹਾਂਜੀ,
ਤੇ ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਤੇ ਕੋਈ ਨਹੀਂ, ਗੱਲਾਂ ਬਾਤਾਂ ਠੀਕ ਠਾਕ ਆ, ਜਿਹੜੇ ਭਰਾ ਫੋਨ ਲਾ ਲੈਂਦੇ ਲੱਗੇ ਰਹਿੰਦੇ ਆ ਵੀਰ ਕੇ।
ਠੀਕ ਆ, ਸਹੀ ਆ।
ਹਾਂਜੀ, ਇਹ ਆ ਵੀ ਇੱਕ ਗੱਲ ਹੈਗੀ, ਬੜੇ ਮਹਾਂਪੁਰਸ਼ਾਂ ਦਾ ਵੀ ਫੋਨ ਆਏ ਆ, ਗੁਰਦੁਆਰਾ ਸਾਹਿਬ ਚੋਂ ਵੀ ਆਏ ਆ। ਚਲੋ ਇੰਨੇ ਜੋਗੇ ਹੋ ਗਏ ਆ ਵੀ ਚਲੋ ਕੋਈ ਪੀਰ ਭਰਾ ਦੂਰੋਂ ਨੇੜੋਂ ਫੋਨ ਲਾ ਲੈਂਦਾ।
ਜੀ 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 ਜੀ।
ਹਾਂ, ਹੋਰ ਚਲੋ ਪੈਸਿਆਂ ਦਾ ਹੱਥਾਂ ਦੀ ਲਿੰਕ ਬਣ ਜਾਂਦੇ ਆ।
ਇਹ ਤੇ ਨਵੇਂ ਨਵੇਂ ਮਿੱਤਰਾਂ ਨਾਲ ਲਿੰਕ ਬਣਦੇ ਨਾ, ਬੰਦਾ ਹੋਰ ਸਿਆਣਾ ਹੁੰਦਾ ਜਾਂਦਾ ਵਾ।
ਬਿਲਕੁਲ, ਸਿਆਣੇ ਦੀ ਗੱਲ, ਪੈਸਾ ਦਾ ਹੱਥਾਂ ਦੀ ਮੈਲ ਆ ਵੀਰੇ, ਉਹ ਤੇ ਚੱਲਦਾ ਹੀ ਜਾਣਾ, ਪਰ ਜਦੋਂ ਲਿੰਕ ਬਣ ਜਾਂਦਾ ਉਹ ਸਾਰੀ ਉਮਰ ਹੀ ਰਹਿੰਦਾ, ਪਿਆਰ ਬਣ ਜਾਂਦਾ,
ਜੀ ਜੀ ਜੀ। ਪਿਆਰ ਬਣ ਜਾਂਦਾ ਜਦੋਂ ਜੇ ਕਿਸੇ ਵੀਰ ਨਾਲ, ਤੇ ਉਹ ਸਦੀਆਂ ਤੱਕ ਨਿਭ ਜਾਂਦਾ ਕਈਆਂ ਦਾ।
ਨਿਭ ਜਾਂਦਾ, ਨਿਭ ਜਾਂਦਾ ਵੀਰੇ
ਤੇ ਜੇ ਕਿਸੇ ਨੂੰ ਇੱਕ ਵਾਰ ਮਾੜਾ ਹੋ ਜੇ ਤੇ ਉਹਦੇ ਲਈ ਆਪਾਂ ਸਾਰੀ ਉਮਰ ਲਈ ਮਾੜੇ ਹੀ ਵੱਜਣਾ ਵਾ।
ਸਾਰੀ ਉਮਰ। ਬਾਅਦ 2-4 ਹਜ਼ਾਰ ਮਗਰ ਇਲਾਕੇ ਦੇ ਬਰਿਆਈ ਖੱਟ ਲੈਣੀ ਕੋਈ ਏਡੀ ਵਧੀਆ ਗੱਲ ਨਹੀਂ ਹੈਗੀ।
ਜੀ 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 ਜੀ। ਠੀਕ ਹੈ ਜੀ। ਆ 90,000 ਚੋਂ ਇੱਕ 500, ਇੱਕ 500 ਦਾ ਨੋਟ ਛੋੜ ਹੋਣੀ ਆ।
500 ਦਾ ਨੋਟ ਛੋੜ ਕਰੂੰਗਾ। ਹਾਂਜੀ,
ਤੁਸੀਂ ਵੇਖ ਲਿਓ ਕਿ ਮੱਝ ਦਾ ਮੁੱਲ ਕਿੰਨਾ ਕੀਤਾ ਵੀਰ ਨੇ ਤੇ ਦੁੱਧ 15 ਲੀਟਰ ਕਹਿੰਦਾ ਚਵਾਈ ਜਾਊਗੀ।
ਚਵਾਊਗੀ, ਚਵਾਊਗੀ, ਮੈਂ ਸੌਖਾ ਹੀ ਚਵਾਊਗੀ।
ਤੇ ਹਾਲੇ ਗੱਭਣ ਆ, 2-4 ਦਿਨ ਹੀ ਖੜਨੇ ਇਹਨੇ।
ਹਾਂਜੀ ਹਾਂਜੀ, ਇੱਕ
ਆ ਦੂਜੇ ਨੰਬਰ ਵਾਲੀ ਤਾਜੀ ਸੂਈ ਆ ਤੇ ਇਹਨੂੰ ਹੋ ਗਏ 25 ਕੁ ਦਿਨ।
ਹਾਂ।
ਤੇ ਆ ਕੇ ਸੂਏ ਸਵਾਏ ਡੰਗਰ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਜਿਹੜਾ ਗੱਭਣ ਪਸ਼ੂ ਆ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ ਜੀ।